ਦੋਸਤੋ, ਤੁਹਾਨੂੰ ਇਹ ਦਿਖਾ ਰਿਹਾ ਇਹ ਰੈਸਟ ਹਾਊਸ ਜਿਹੜਾ ਕਿ ਢਕੜੱਬੇ ਦੇ ਨੇੜੇ ਆ। ਇਹ ਜਿਹੜਾ ਰਕਬਾ, ਇਹ 18 ਬਿੱਘੇ 15 ਬਿਸਵੇ ਦੇ ਵਿੱਚ ਜਿਹੜਾ ਇਹ ਜਗ੍ਹਾ ਦੇ ਵਿੱਚ ਫੈਲਿਆ ਹੈ। ਇਹ ਜ਼ਮੀਨ ਜਿਹੜੀ ਹੈ ਸਰਕਾਰ ਦੌਲਤ ਮਦਾਰ ਦੀ ਕਿੰਗ ਜਾਰਜ ਦੀ ਮਲਕੀਅਤ ਸੀ। ਇਹਦੇ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਦੇਖੋ ਜਿਹੜਾ ਇਹ ਆਹ ਬਣਿਆ ਹੋਇਆ ਬਹੁਤ ਪੁਰਾਣਾ ਜਿਹੜਾ ਰੈਸਟ ਹਾਊਸ, ਬਹੁਤ ਹੀ ਆਲੀਸ਼ਾਨ, ਪਰ ਜਿਵੇਂ ਕਹਿੰਦੇ ਨੇ ਵੀ ਇਹ ਚੀਜ਼ਾਂ ਪਹਿਲੇ ਜ਼ਮਾਨੇ ਦੀਆਂ ਚੀਜ਼ਾਂ ਨੇਗੀਆਂ, ਹੈ ਨਾ, ਤੇ ਇਹਨਾਂ ਨੂੰ ਸਾਂਭਣਾ, ਇਹਨਾਂ ਦੀ ਸਾਂਭ ਸੰਭਾਲ ਕਰਨੀ ਬੜੀ ਔਖੀ ਆ। ਜੇਕਰ ਸਰਕਾਰ ਚਾਹੇ ਤਾਂ ਇਹੋ ਜਿਹੀਆਂ ਜਿਹੜੀਆਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇਗੀਆਂ ਇਹ, ਹੈ ਨਾ, ਇਹਨਾਂ ਨੂੰ ਸਾਂਭ ਸਕਦੀ ਆ। ਪਰ ਆਹ ਤੁਹਾਨੂੰ ਦਿਖਾਉਣਾ ਇੱਕ ਖੂਹ ਜਿਹੜਾ ਇਹ ਪੁਰਾਣਾ, ਹੈ ਨਾ, ਇਹ ਸਾਰਾ। ਇਹ ਜਿਹੜੀ ਮਲਕੀਅਤ ਆ, ਜਿਹੜੀ ਜ਼ਮੀਨ ਦੀ ਮਲਕੀਅਤ ਆ, ਉਹ 18 ਬਿੱਘੇ 15 ਬਿਸਵੇ ਦੇ ਵਿੱਚ ਆ। ਇਹ ਜਿਹੜੀ ਜ਼ਮੀਨ ਆ ਸਰਕਾਰ ਦੌਲਤ ਮਦਾਰ ਦੀ ਕਿਲ੍ਹਾ ਦੀ ਕਿੰਗ ਜਾਰਜ ਦੀ ਜਿਹੜੀ ਮਲਕੀਅਤ ਆ। ਆਹ ਤੁਹਾਨੂੰ ਦਿਖਾਉਣੇ ਆ ਇਹ ਜਿਹੜਾ ਰੈਸਟ ਹਾਊਸ, ਹੈ ਨਾ। ਦੇਖੋ, ਸਾਰਾ ਦਿਖਾ ਰਿਹਾ ਤੁਹਾਨੂੰ ਕਿੰਨਾ ਵਧੀਆ ਜਿਹੜਾ ਇਹ ਢਕੜੱਬੇ ਦਾ ਜਿਹੜਾ ਰੈਸਟ ਹਾਊਸ ਆ, ਉਹਦੇ ਵਿੱਚ ਜਿਹੜੀਆਂ ਇਹ ਪੁਰਾਣੀਆਂ ਜਿਹੜੀਆਂ ਚੀਜ਼ਾਂ ਇਹ ਬਣੀਆਂ ਹੋਈਆਂ ਨੇ ਤੇ ਬਹੁਤ ਦੂਰ ਦੂਰ ਤੱਕ ਜਿਹੜਾ ਇਹ ਫੈਲਿਆ ਹੋਇਆ। ਦੇਖੋ ਅੰਦਰ ਦਾ ਦ੍ਰਿਸ਼। ਆਹ ਦੇਖੋ ਜਿਹੜਾ ਅੰਦਰਲਾ ਇਹਦਾ ਦ੍ਰਿਸ਼ ਹੈਗਾ ਸਾਰਾ, ਇਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇਸ ਕਿਲ੍ਹਾਨੁਮਾ ਜਿਹੜੀ ਇਮਾਰਤ ਆ, ਇਹ ਜਿਹੜਾ ਰੈਸਟ ਹਾਊਸ ਆ, ਇਹਨੂੰ ਸਾਂਭਣ ਦੀ ਜਿਹੜੀ ਜ਼ਰੂਰਤ ਸੀ, ਪਰ ਕਈ ਵਾਰ ਕੀ ਹੁੰਦਾ ਵੀ ਸਰਕਾਰੀ ਅਣਦੇਖੀ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਉਹ ਰੁਲ ਜਾਂਦੀਆਂ ਨੇਗੀਆਂ। ਆਹ ਦੇਖੋ ਤੁਸੀਂ, ਇੱਥੇ ਤੁਹਾਨੂੰ ਦਿਖਾਉਣੇ ਆ ਇਹ ਪੁਰਾਣੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਚੀਜ਼ਾਂ। ਬਹੁਤ ਹੀ ਘੈਂਟ ਜਿਹੜੀ ਇਹ ਇਮਾਰਤ ਸੀਗੀ ਰੈਸਟ ਹਾਊਸ ਦੀ। ਤੁਹਾਨੂੰ ਸਾਰਾ ਜਿਹੜਾ ਇਹਦੇ ਵਿੱਚ ਦਿਖਾਉਣ ਲੱਗਿਆ। ਇਹ ਢਕੜੱਬੇ ਪਿੰਡ ਦਾ ਜਿਹੜਾ ਰੈਸਟ ਹਾਊਸ ਸੀ ਸਰਕਾਰੀ, ਜਿਹੜੀ ਇਹ ਜ਼ਮੀਨ ਸੀ, ਇਹ ਸਰਕਾਰ ਦੌਲਤ ਮਦਾਰ ਦੀ ਕਿੰਗ ਜਾਰਜ ਉਹਨਾਂ ਦੀ ਜਿਹੜੀ ਇਹ ਮਲਕੀਅਤ ਸੀਗੀ, ਜਿਹੜੀ ਕਿ 18 ਬਿੱਘੇ ਤੇ 15 ਬਿਸਵੇ ਦੇ ਵਿੱਚ ਜਿਹੜਾ ਇਹ ਸਾਰਾ ਰਕਬਾ ਬਣਿਆ ਹੋਇਆ ਹੈਗਾ। ਆਹ ਦੇਖੋ, ਇਹਦਾ ਸਾਰਾ ਜਿਹੜਾ ਅੱਗਾ ਪਿੱਛਾ ਤੁਹਾਨੂੰ ਸਾਰਾ ਜਿਹੜਾ ਦਿਖਾਉਣ ਲੱਗਿਆ।
ਇਹ ਖੰਡਰ ਜਿਹੜੀ ਬਣ ਗਈ ਇਮਾਰਤ, ਇਹੋ ਜਿਹੀਆਂ ਇਮਾਰਤਾਂ ਨੂੰ ਬਚਾਉਣ ਦੀ ਲੋੜ ਸੀਗੀ, ਪਰ ਸਰਕਾਰੀ ਬੇਧਿਆਨੀ ਕਰਕੇ ਜਿਹੜੀਆਂ ਇਹ ਇਮਾਰਤਾਂ ਜਿਹੜੀਆਂ ਨੇ, ਉਹ ਖੰਡਰ ਜਿਹੜੀਆਂ ਬਣ ਗਈਆਂ ਹਨ। ਤੇ ਸਰਕਾਰ ਨੂੰ ਜਿਹੜਾ ਚਾਹੀਦਾ ਸੀ ਵੀ ਇਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਨੇ, ਉਹਨਾਂ ਨੂੰ, ਉਹਨਾਂ ਦੀ ਸਾਂਭ ਸੰਭਾਲ ਲਈ ਉਚੇਚਾ ਜਿਹੜਾ ਪ੍ਰਬੰਧ ਆ, ਉਹ ਕਰ ਲੈਣਾ ਚਾਹੀਦਾ ਸੀਗਾ। ਬਹੁਤ ਵਧੀਆ ਜਿਹੜੇ ਇਹ ਰੈਸਟ ਹਾਊਸ ਜਿਹੜੇ ਪੁਰਾਣੇ ਸੀਗੇ, ਤੇ ਇਹ ਜਗ੍ਹਾ ਜਿਹੜੀ ਆ, ਇਹ ਢਕੜੱਬੇ ਦੇ ਨੇੜੇ ਜਿਹੜਾ ਇਹ ਰੈਸਟ ਹਾਊਸ ਆ, ਦੇਖੋ, ਇਹ ਤੁਹਾਨੂੰ ਦਿਖਾਉਣ ਲੱਗੇ ਹੋਏ ਆ। ਇਹਦਾ ਇਮਾਰਤ ਦਾ ਜਿਹੜਾ ਉੱਪਰਲਾ ਦ੍ਰਿਸ਼ ਆ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਆ।